ਦੂਜੇ ਵਿਆਹ ਨੂੰ ਪੁੱਠਾ ਪੰਗਾ ਮੰਨਦੇ ਹੋ ਕਿ ਸਿੱਧਾ ਪੰਗਾ ਹੈ?
ਇਹ ਵਿਆਹ ਵਾਲੇ ਦਾ ਪੁੱਠਾ ਹੀ ਹੈ ਜੀ ਪੰਗੇ। ਕੋਈ ਇੱਕ ਖੂਹ ਚੋਂ ਨਿਕਲ ਕੇ ਦੂਜੇ ਛਾਲ ਮਾਰਨੀ, ਆਦਤ ਤਾਂ ਜਨਾਨੀਆਂ ਦੀਆਂ ਸੇਮ ਹੀ। ਆਪਾਂ ਉਹਨਾਂ ਬੰਦਿਆਂ ਚੋਂ ਨਹੀਂ ਵੀ ਕਿਸੇ ਦੀ ਇੱਜ਼ਤ ਨਾਲ ਖੇਡ ਕੇ ਤੇ ਉਹ ਤੋਂ ਸਾਈਡ ਤੇ ਹੋ ਜਾਓ, ਜਾਂ ਆਪਾਂ ਉਹ ਹੋ ਜਾਓ, ਜਾਂ ਆਪਾਂ ਪਰਦੇ ਪਿੱਛੇ ਕਰੋ ਕੁਛ, ਹਨਾ।
ਹੂੰ
ਆਪਾਂ ਜੋ ਐ ਨੰਗੇ ਚਿੱਟੇ ਹੋ ਕੇ ਕਰਿਆ ਅੱਜ, ਜੋ ਵੀ ਕਰਿਆ, ਚਾਹੇ ਚੰਗਾ ਕਰਿਆ ਚਾਹੇ ਮਾੜਾ ਕਰਿਆ, ਪਰ ਕਰਿਆ ਨੰਗੇ ਚਿੱਟੇ ਹੋ ਗਿਆ, ਲੁਕੋ ਕੇ ਕੁਛ ਨਹੀਂ ਰੱਖਿਆ।
ਹੂੰ
ਜੇ ਹੁਣ ਜਾਂ ਮੈਨੂੰ ਵੀ ਥੱਲੇ ਕਮੈਂਟ ਜਾਂ ਜੀ ਵਿਆਹ ਫਲਾਨਾ ਤੇ ਉਂਕਾ, ਹਨਾ, ਉਹ ਆਪ ਪੰਜ ਪੰਜ ਸੈੱਟ ਕਰੀ ਬੈਠਾ, ਪਰ ਉਹਨੇ ਦੂਜੇ ਨੂੰ ਜ਼ਰੂਰ ਗਿਆਨ ਦੇਣਾ, ਸੱਚੇ ਸੁੱਚੇ ਹੋਣ ਦਾ ਸਾਬਤ ਕਰਨਾ।
ਹੂੰ ਹੂੰ
ਮੈਂ ਸਭ ਕੁਝ ਹੁੰਦੇ ਹੋਏ ਵੀ ਮਲੰਗਾਂ ਵਾਲੀ ਜ਼ਿੰਦਗੀ ਗੁਜ਼ਾਰੀ। ਤੁਹਾਡਾ ਕੋਈ ਖਿਆਲ ਰੱਖਣ ਵਾਲਾ ਤੁਹਾਡਾ ਇਹ ਜ਼ਰੂਰੀ ਹੈ।
ਪਹਿਲਾਂ ਵਾਲੀ ਨਹੀਂ ਰੱਖਦੇ ਸੀ, ਗੁੱਸਾ ਨਾ ਮੰਨਿਓ।
ਨਹੀਂ, ਗੁੱਸਾ ਹੈ ਨਹੀਂ ਸੀ ਉਹਨਾਂ ਨਾਲ, ਉਹ ਹੋਰ ਮੱਤ ਲੋਕ ਦੇ ਬੰਦੇ ਆ।
ਅੱਛਾ।
ਹੋਰ ਫਰਜ਼ ਕਰ ਵੀ ਮੈਂ ਘਰੇ ਬੈਠਾ ਹੋਣਾ, ਹਨਾ, ਵੀ ਹੁਣ ਤੁਸੀਂ ਬੈਠੇ ਆ, ਤੂੰ ਤੇਰੀ ਵਾਈਫ ਬੈਠੀ ਆ ਨਾਲ, ਤੇਰੇ ਭਰਾ ਜਾਂ ਤੇਰੇ ਚਾਚੇ ਦੇ ਮੁੰਡੇ ਕਹਿਣ ਹਾਂ ਵੀ ਜ਼ਮੀਨ ਦਾ ਠੇਕਾ ਆਇਆ ਫੜਾ ਦਿਓ ਭਾਬੀ ਨੂੰ, ਤੁਸੀਂ ਕੋਲੇ ਬੈਠੇ ਹੋ ਐ ਵੀ ਯਾਰ ਮੈਂ ਆ।
ਹੂੰ ਬਿਲਕੁਲ। ਦਿਲ ਤੇ ਹੱਥ ਰੱਖ ਕੇ ਜਵਾਕਾਂ ਦੀ ਯਾਦ ਨਹੀਂ ਆਉਂਦੀ?
ਨਹੀਂ, ਜਵਾਕਾਂ ਨਾਲ ਮੇਰੀ ਵਧੀਆ ਸੈਟਿੰਗ ਹੈ ਜੀ। ਮੁੰਡਾ ਮੇਰਾ ਇੱਕ ਮੁੰਡਾ ਹੀ ਹੈ।
ਅੱਛਾ। ਕਈ ਵਾਰੀ ਘਰ ਵਾਲੀ ਇਹ ਕਹਿੰਦੀ ਹੋਵੇ ਤੂੰ ਦੂ- ਬੱਚੇ ਨਾਲ ਕਿਉਂ ਵਰਤਦਾ ਜਦੋਂ ਤੇਰਾ,
ਨਾ ਨਾ, ਉਹਨੇ ਕਦੇ ਨਹੀਂ ਕਿਹਾ, ਉਹਦੇ ਰਿਕਾਰਡ ਹੀ ਤੋੜਤੇ ਸੀ।
ਪਰ ਕਹਿੰਦੇ ਵੀ ਭਾਨੇ ਲਈ ਉਹ ਭਵਿੱਖਬਾਣੀ ਪਹਿਲਾਂ ਹੀ ਕਰਤੀ ਵੀ ਭਾਨੇ ਨੇ ਉਦੋਂ ਵੀ ਪੁੱਠਾ ਪੰਗਾ ਲੈ ਲਿਆ, ਆ ਦੂਜੀ ਵਾਰੀ ਵੀ ਵਿਆਹ ਕਰਾ ਗਈ।
ਨਹੀਂ, ਜ਼ਿੰਦਗੀ 'ਚ ਪੁੱਠੇ ਪੰਗੇ ਹੀ ਲਏ ਆ ਬਸ, ਤੇ ਕੰਮ ਨਹੀਂ ਕਰੇ।
ਨਹੀਂ, ਇਹ ਦੂਜੇ ਵਿਆਹ ਨੂੰ ਪੁੱਠਾ ਪੰਗਾ ਮੰਨਦੇ ਹੋ ਕਿ ਸਿੱਧਾ ਪੰਗਾ ਹੈ?
ਇਹ ਵਿਆਹ ਵਾਲੇ ਦਾ ਪੁੱਠਾ ਹੀ ਹੈ ਜੀ ਪੰਗੇ।
ਨਹੀਂ, ਲੋਕਾਂ ਨੇ ਕਹਿਣਾ ਵੀ ਯਾਰ ਭਾਨਾ ਤਾਂ ਲੱਕੀ ਆ, ਵੀ ਰਾਜੇ ਮਹਾਰਾਜਿਆਂ ਵਾਲਾ ਹਿਸਾਬ ਆ ਉਹਦਾ।
ਕਾਂ ਇਹ ਸਭ ਕਹਿਣ ਦੀਆਂ ਗੱਲਾਂ।
ਹੂੰ।
ਤੇ ਤੁਸੀਂ ਇੱਕ ਖੂਹ ਚੋਂ ਨਿਕਲ ਕੇ ਦੂਜੇ ਛਾਲ ਮਾਰਨੀ, ਆਦਤ ਤਾਂ ਜਨਾਨੀਆਂ ਦੀਆਂ ਸੇਮ ਹੀ ਹੁੰਦੀ।
ਅੱਛਾ, ਨਹੀਂ ਤੁਸੀਂ ਤਾਂ ਅੱਜ ਹੀ, ਜੇ ਮੈਂ ਭਾਨਾ ਜੀ ਇਜਾਜ਼ਤ ਦੇਣ ਬਾਈ ਨੂੰ, ਮੈਂ ਕਿਹਾ ਬਾਈ ਜੀ ਉਹਨਾਂ ਨੂੰ ਬਿਠਾ ਲਓ, ਕਹਿੰਦੇ ਯਾਰ ਅੱਜ ਹੀ ਲੜ, ਉਹ ਕੀ ਗੱਲ ਸੀ ਬੜੀ ਦੱਸ ਦਿਓ ਯਾਰ।
ਹਾਂ, ਉਹ ਤਾਂ ਚਲੋ ਨੋਕ ਝੋਕ ਚੱਲਦੀ ਰਹਿੰਦੀ ਹੈ, ਹਨਾ, ਨੋਕ ਝੋਕ ਚੱਲਦੀ ਰਹਿੰਦੀ ਹੈ, ਪਰ ਨਹੀਂ ਬਹੁਤ ਵਧੀਆ ਸੁਭਾਅ ਤੇ ਜਿੱਥੇ ਲੜਾਈ ਆ ਉੱਥੇ ਪਿਆਰ ਵੀ ਹੈ, ਹਨਾ।
ਅੱਛਾ, ਨੋਕ ਝੋਕ ਚੱਲਦੀ ਰਹਿੰਦੀ। ਹੂੰ। ਹਾਂ।
ਬਹੁਤ ਵਧੀਆ ਨੇਚਰ ਆ, ਖਿਆਲ ਬਹੁਤ ਰੱਖਦੀ ਆ ਮੇਰਾ, ਤੇ ਪਰ ਉਹ ਤਾਂ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ।
ਅੱਛਾ। ਪਰ ਬਾਈ ਦੋ ਤਿੰਨ ਕੁ ਨਾ ਕਸੂਤੀਆਂ ਜਿਹੀਆਂ ਗੱਲਾਂ, ਜਿਵੇਂ ਹੁਣ ਮੰਨ ਕੇ ਚੱਲੋ ਤੁਸੀਂ ਇੱਕ ਵਿਆਹ ਦਾ ਤਜਰਬਾ ਹੰਢਾ ਚੁੱਕੇ ਹੋ, ਫਿਰ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇੱਥੋਂ ਗਾਲਾਂ ਪੈਣਗੀਆਂ, ਬਚ ਗਏ ਭਾਨਾ।
ਹੂੰ ਨਹੀਂ, ਇਹਦੇ ਵੀ ਇਹਦੇ ਪਿੱਛੇ ਵੀ ਸੰਦੀਪ ਬਾਈ ਰੀਜ਼ਨ ਹੈ ਵੀ ਜਿਵੇਂ ਬਹੁਤ ਲੋਕਾਂ ਨੇ ਜਦੋਂ ਉਹ ਹੋਇਆ ਜੀ ਭਾਨੇ ਨੇ ਐਂ ਕਰਿਆ ਉਹ ਕਰਿਆ, ਆਪਾਂ ਉਹਨਾਂ ਬੰਦਿਆਂ ਚੋਂ ਨਹੀਂ ਵੀ ਕਿਸੇ ਦੀ ਇੱਜ਼ਤ ਨਾਲ ਖੇਡ ਕੇ ਤੇ ਉਹ ਤੋਂ ਸਾਈਡ ਤੇ ਹੋ ਜਾਓ, ਜਾਂ ਆਪਾਂ ਉਹ ਹੋ ਜਾਓ, ਜਾਂ ਆਪਾਂ ਪਰਦੇ ਪਿੱਛੇ ਕਰੋ ਕੁਛ, ਹਨਾ, ਵੀ ਇੱਥੇ ਕੈਮਰੇ ਸਾਹਮਣੇ ਹੋਰ ਤੇ ਕੈਮਰੇ ਕੈਮਰੇ ਤੋਂ ਬਾਅਦ ਤੁਸੀਂ ਹੋਰ ਆ।
ਅੱਛਾ। ਹੂੰ ਹੂੰ ਠੀਕ ਹੈ।
ਆਪਾਂ ਜੋ ਐ ਨੰਗੇ ਚਿੱਟੇ ਹੋ ਕੇ ਕਰਿਆ ਅੱਜ ਤੱਕ, ਜੋ ਵੀ ਕਰਿਆ, ਚਾਹੇ ਚੰਗਾ ਕਰਿਆ ਚਾਹੇ ਮਾੜਾ ਕਰਿਆ, ਪਰ ਕਰਿਆ ਨੰਗੇ ਚਿੱਟੇ ਹੋ ਗਿਆ, ਲੁਕੋ ਕੇ ਕੁਛ ਨਹੀਂ ਰੱਖਿਆ।
ਹੂੰ
ਹਾਂ, ਮਾੜਾ ਨਹੀਂ ਕਦੇ ਕਿਸੇ ਦਾ ਜਾਣ ਬੁੱਝ ਕੇ ਕਰਿਆ ਵੀ ਹਾਂ ਮੈਂ ਮੈਂ ਤੇਰਾ ਮਾੜਾ ਕਰਤਾ।
ਹੂੰ
ਸੌਖੇ ਦਿਨ ਵੀ ਪਰਮਾਤਮਾ ਨੇ ਬਈ ਇਹੋ ਜਿਹੇ ਦਿਖਾਤੇ, ਕਦੇ ਸੋਚਿਆ ਹੀ ਨਹੀਂ ਸੀ, ਕਦੇ ਇਹ ਨਹੀਂ ਸੀ ਸੋਚਿਆ ਵੀ ਅਸੀਂ ਮੈਂ ਵੀ ਬਾਹਰ ਜਾਊਂਗਾ ਯਾਰ, ਵੀ ਮੈਂ ਮੈਂ ਵੀ ਕੈਨੇਡਾ ਵਰਗੇ, ਇੰਗਲੈਂਡ, ਅਮਰੀਕਾ ਵਰਗੇ ਮੁਲਕਾਂ 'ਚ ਜਾਊਂਗਾ।
ਹੂੰ ਹੂੰ
ਮੈਂ ਮੇਰੀ ਕਿਉਂਕਿ ਬੇਸ਼ੱਕ ਸਾਡੀ ਫੈਮਿਲੀ ਉੱਥੇ ਹੈ, ਪਰ ਉਹ ਕਿਸੇ ਕੌਣ ਕੌਣ ਕਰਦਾ ਬਈ, ਬੜੇ ਟਾਵੇਂ ਟੱਲੇ ਹੁੰਦੇ ਆ।
ਹੂੰ ਹੂੰ ਹਾਂ ਬਿਲਕੁਲ
ਮੈਂ ਸਭ ਕੁਛ ਹੁੰਦੇ ਹੋਏ ਵੀ ਮਲੰਗਾਂ ਵਾਲੀ ਜ਼ਿੰਦਗੀ ਗੁਜ਼ਾਰੀ, ਸਭ ਕੁਛ ਹੁੰਦੇ ਹੋਏ ਵੀ, ਕਿਉਂਕਿ ਮੈਨੂੰ ਇਸ ਲਾਈਨ ਦਾ ਸ਼ੌਂਕ ਸੀ।
ਠੀਕ ਹੈ। ਹੂੰ
ਸਾਡੇ ਘਰ ਦੇ ਇਹ ਚੀਜ਼ ਦੇ ਐਂਟੀ ਸੀ, ਉਹਨਾਂ ਨੇ ਮੇਰਾ ਕਦੇ ਵੀ ਸਾਥ ਨਹੀਂ ਦਿੱਤਾ, ਕਦੇ ਮੈਨੂੰ ਐਂ ਨਹੀਂ ਕਿਹਾ ਵੀ ਸ਼ਾਬਾਸ਼ ਏ ਜਾਂ ਕਿਵੇਂ। ਐਂਡ 'ਤੇ ਜ਼ਰੂਰ ਮੇਰਾ ਬਾਪੂ ਡੈਥ ਹੋਣ ਤੋਂ ਦੋ ਕੁ ਸਾਲ ਪਹਿਲਾਂ ਤਾਂ ਉਹਨੂੰ ਲੱਗ ਗਿਆ ਸੀਗਾ ਵੀ ਚੱਲ ਨਾਮ ਬਣਾ ਲਿਆ ਹੈ ਨਾ, ਵੀ ਚੱਲ ਇੱਦਾਂ।
ਅੱਛਾ।
ਪਰ ਪਰਿਵਾਰ ਬੰਨੀਓ ਜਿਹੜਾ ਪਰਿਵਾਰ ਤੁਹਾਡਾ ਸਾਥ ਦਿੰਦਾ ਹੋਵੇ ਨਾ, ਤੁਸੀਂ ਬਾਈ ਮਾ ਔਖੇ ਤੋਂ ਔਖਾ ਸਮਾਂ ਵੀ ਕੱਢ ਜਾਓਗੇ ਤੇ ਊਂ ਹੀ ਲੰਘ ਜਾ,
ਹੂੰ <laughs> ਇਹ ਵਿੱਚ ਆ ਜਾਂਦੀ ਕੋਈ ਮਸ਼ਹੂਰੀ ਆ ਗਈ।
ਮਸ਼ਹੂਰੀ ਆ ਗਈ। ਤੇ ਜੇ ਮਤਲਬ ਕੋਈ ਵੀ ਤੁਹਾਡਾ ਸਾਥੀ ਆ, ਕਹਿਣ ਤੋਂ ਭਾਵ ਚੰਗਾ ਸਾਥੀ ਆ, ਤੇ ਤੁਹਾਡੇ ਔਖੇ ਟਾਈਮ ਵੀ ਤੁਸੀਂ ਬੜਾ ਸੌਖੇ 'ਚ ਕੱਢ ਜਾਓਗੇ।
ਹਾਂਜੀ ਜੀ।
ਤੇ ਜੇ ਤੁਹਾਡਾ ਜੀਵਨ ਸਾਥੀ ਵਧੀਆ ਨਹੀਂ ਹੈਗਾ ਤੇ ਤੁਹਾਡਾ ਸੌਖਾ ਟਾਈਮ ਵੀ ਸਾਲਾ ਔਖਾ ਕਰ ਦੂਗਾ, ਇਹ ਸੱਚ ਗੱਲ ਹੈ।
ਹੂੰ ਠੀਕ ਹੈ। ਨਹੀਂ ਪਰ ਬਾਈ ਇੱਕ ਗੱਲ ਆ, ਇਹ ਤਾਂ ਤੁਸੀਂ ਤਾਂ ਕਹਿੰਦੇ ਹੋ ਵੀ ਚਲੋ ਹੁਣ ਤੁਹਾਨੂੰ ਸੱਜਣ ਮਿਲ ਗਿਆ, ਜੇ ਪਹਿਲਾਂ ਵੀ ਤਾਂ ਇੰਨੀ ਜ਼ਿੰਦਗੀ ਕੱਢੀ, ਅੱਗੇ ਕੱਢਣ 'ਚ ਕੀ ਪ੍ਰੋਬਲਮ ਸੀ?
ਹੂੰ
ਚਲੋ ਮੇਰਾ ਸਵਾਲ।
ਹਾਂ, ਇਹ ਨਹੀਂ, ਇਹ ਜ਼ਰੂਰੀ ਆ ਬਾਈ, ਤੁਹਾਡਾ ਕੋਈ ਖਿਆਲ ਰੱਖਣ ਵਾਲਾ ਤੁਹਾਡਾ, ਇਹ ਜ਼ਰੂਰੀ ਹੈ।
ਅੱਛਾ, ਪਹਿਲਾਂ ਵਾਲੀ ਨਹੀਂ ਰੱਖਦੀ ਸੀ, ਗੁੱਸਾ ਨਾ ਮੰਨਿਓ।
ਨਹੀਂ ਗੁੱਸਾ ਹੈ ਨਹੀਂ ਸੀ ਉਹਨਾਂ ਨਾਲ, ਹੋਰ ਮੱਤ ਲੋਕ ਦੇ ਬੰਦੇ ਆ, ਹੋਰ ਕੁਝ ਕੁ ਸਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਵਿਗਾੜਿਆ ਕੰਮ, ਜਿਨ੍ਹਾਂ ਨੇ ਜਿਵੇਂ ਫਰਜ਼ ਕਰ ਵੀ ਮੈਂ ਘਰੇ ਬੈਠਾ ਹੋਣਾ ਹੈ ਨਾ, ਵੀ ਹੁਣ ਤੁਸੀਂ ਬੈਠੇ ਆ, ਤੂੰ ਤੁਹਾਡੀ ਵਾਈਫ ਬੈਠੀ ਆ ਨਾਲ, ਤੇਰੇ ਭਰਾ ਜਾਂ ਤੇਰੇ ਚਾਚੇ ਦੇ ਮੁੰਡੇ ਕਹਿਣ ਹਾਂ ਵੀ ਜ਼ਮੀਨ ਦਾ ਠੇਕਾ ਆਇਆ ਫੜਾ ਦਿਓ ਭਾਬੀ ਨੂੰ, ਤੁਸੀਂ ਕੋਲੇ ਬੈਠੇ ਹੋ ਐਂ ਵੀ ਯਾਰ ਮੈਂ ਵੀ ਆ ਹੈ ਨਾ, ਤੇ ਭਾਬੀ ਜੀ ਉਹਨੀ ਫੜ ਕੇ ਜੇਬ 'ਚ ਪਾ ਲੈਣ, ਤੇ ਉਦੋਂ ਬਾਅਦ 'ਚ ਭਾਬੀ ਜੀ ਨੂੰ ਕਹਿਣਾ ਵੀ ਦਿਓ ਪੰਜਾਹ ਰੁਪਈਏ ਮੋਗੇ ਜਾ ਕੇ ਉਹਨਾਂ ਦੇ, ਉਹਨੇ ਉਹ ਪੰਜਾਹ ਵੀ ਨਹੀਂ ਦੇਣੇ।
ਅੱਛਾ ਠੀਕ ਹੈ। ਹੂੰ ਬਿਲਕੁਲ। ਅੱਛਾ। <laughs> ਠੀਕ ਹੈ। <laughs>
ਫਿਰ ਕੀ ਲੋੜ ਆ ਇਹੋ ਜਿਹੇ ਜੀਵਨ ਸਾਥੀ ਦੀ, ਹੈ ਨਾ?
ਠੀਕ ਹੈ।
ਕਿਉਂਕਿ ਬਹੁਤ ਲੋਕਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਮੈਂ ਕਿ ਮਤਲਬ ਉਹਨਾਂ ਨੂੰ ਕੁਛ ਇਹੋ ਜਿਹੀ ਚੀਜ਼ ਦੀ ਘਾਟ ਨਹੀਂ, ਜ਼ਮੀਨ ਜਾਇਦਾਦ ਆ, ਸਾਰਾ ਕੁਛ ਖਾਂਦੇ ਪੀਂਦੇ ਆ, ਵੀ ਜਾਂ ਉਹ ਕੋਈ ਭੁੱਖੇ ਮਰਦੇ ਹੋਣਗੇ, ਮੈਂ ਰੱਜ ਕੇ ਖਾਂਦੇ ਆ ਵਧੀਆ।
ਅੱਛਾ। ਹੂੰ ਚਲੋ ਬਾਈ, ਇੱਕ ਮੇਰੀਆਂ ਨਾ ਦੋ ਕਈ ਕਈ ਲੋਕਾਂ ਦੇ ਸਵਾਲ ਨੇ ਤੇ ਮੈਂ ਕਰਨੇ ਵੀ ਜ਼ਰੂਰ ਆ, ਵੀ ਕਦੇ ਫਿਰ ਦਿਲ ਤੇ ਹੱਥ ਰੱਖ ਕੇ ਜਵਾਕਾਂ ਦੀ ਯਾਦ ਨਹੀਂ ਆਉਂਦੀ?
ਹਾਂ ਹਾਂ, ਨਹੀਂ ਜਵਾਕਾਂ ਨਾਲ ਮੇਰੀ ਵਧੀਆ ਸੈਟਿੰਗ ਹੈ ਜੀ, ਮੁੰਡਾ ਮੇਰਾ ਇੱਕ ਮੁੰਡਾ ਹੀ ਹੈ, ਵਧੀਆ ਮੇਰੇ ਨਾਲ ਗੱਲਬਾਤ ਹੁੰਦੀ ਹੈ ਜੀ।
ਅੱਛਾ ਅੱਛਾ ਅੱਛਾ। ਮੈਂ ਕਿਹਾ ਕਈ ਵਾਰੀ ਇਹ ਹੁੰਦਾ ਵੀ ਜਦੋਂ ਦੂਜਾ ਵਿਆਹ, ਕਈ ਵਾਰੀ ਘਰ ਵਾਲੀ ਇਹ ਕਹਿੰਦੀ ਹੋਵੇ ਤੂੰ ਬੱਚੇ ਨਾਲ ਕਿਉਂ ਵਰਤਦਾ ਜਦੋਂ ਤੇਰਾ।
ਨਾ ਨਾ, ਉਹਨੇ ਕਦੇ ਨਹੀਂ ਕਿਹਾ, ਕਦੇ ਵੀ ਨਹੀਂ ਕਿਹਾ, ਕਦੇ ਕੋਈ ਗੱਲਬਾਤ ਨਹੀਂ।
ਅੱਛਾ।
ਅਤੇ ਉਹਦੇ ਲਈ ਆ ਉਹੀ ਆਪਣੇ ਕੋਲੇ ਬੇਟਾ ਹੀ ਆ, ਆਪਾਂ ਨੂੰ ਹੋਰ ਇਕੱਲਾ ਬੇਟਾ ਹੀ ਆ ਮੇਰੇ, ਅਤੇ ਕੋਈ ਚੱਕਰ ਨਹੀਂ, ਗੱਲਬਾਤ ਹੁੰਦੀ ਆ, ਮਿਲਦੇ ਆ, ਵਰਤਦੇ ਆ, ਸਾਰੀ ਕੋਈ।
ਹੂੰ ਠੀਕ ਹੈ।